ਸੋ ਇੱਕ ਬਾਬਾ ਜੀ ਆ, ਉਹ ਖਿਲਚੀਆਂ ਤੋਂ ਆਏ ਆ ਤੇ ਬਾਬਾ ਜੀ ਕਹਿੰਦੇ ਕਿ ਮੇਰੇ ਕੋਲ ਮਜ਼ਦੂਰੀ ਹੁਣ ਹੁੰਦੀ ਨਹੀਂ ਤੇ ਭਾਜੀ ਮੈਨੂੰ ਤੁਸੀਂ ਸਬਜ਼ੀ ਦੀ ਰੇਹੜੀ ਲਵਾ ਦਿਓ। ਤੇ 60 ਸਾਲ 65 ਸਾਲ ਉਮਰ ਆ ਬਾਬਾ ਜੀ ਦੀ। ਸੋ ਮੈਂ ਇਹਨਾਂ ਨੂੰ ਬੁਲਾਇਆ ਸੀ ਅੰਮ੍ਰਿਤਸਰ ਦੇ ਇੱਥੇ, ਮੈਂ ਕਿਹਾ ਤੁਸੀਂ ਗੇਟ ਤੇ ਆ ਜਾਓ, ਮੈਂ ਤੁਹਾਨੂੰ ਆ ਕੇ ਮਿਲਦਾ। ਸੋ ਬਾਬਾ ਜੀ ਆ ਕੇ ਖੜੇ ਹੋਏ ਆ ਤੇ ਮੈਂ ਹੁਣ ਥੋੜਾ ਲੇਟ ਹੀ ਆ ਨਾ, ਆਪਾਂ ਜਾਣ ਬੁੱਝ ਕੇ ਦੇਖੀਦਾ ਕਿ ਬੰਦੇ ਦਾ ਸਬਰ ਕਿੰਨਾ ਹੈਗਾ। ਤੇ ਬਾਬਾ ਜੀ ਨੂੰ ਮਿਲਦੇ ਆ ਤੇ ਫਿਰ ਦੇਖਦੇ ਆ ਜੇ ਉਹਨਾਂ ਦੀ ਉਮਰ ਜ਼ਿਆਦਾ ਵਾ ਤੇ ਉਹਨਾਂ ਨੂੰ ਕੋਈ ਰੇਹੜੀ ਵਗੈਰਾ ਲੈ ਕੇ ਦਿੰਦੇ, ਕਿਉਂਕਿ ਉਮਰ ਜ਼ਿਆਦਾ ਹੋਣ ਦੇ ਕਰਕੇ ਜਿਹੜੇ ਮਜ਼ਦੂਰੀ ਆ ਉਹਨਾਂ ਕੋਲ ਨਹੀਂ ਹੁੰਦੀ। ਤੇ ਉਹ ਦੇਖਦੇ ਆ, ਹੁਣ ਮਿਲਦੇ ਆ ਬਾਬਾ ਜੀ ਨੂੰ ਜਾ ਕੇ, ਕਿਸ ਤਰ੍ਹਾਂ ਦੇ ਨੇ ਬਾਬਾ ਜੀ। ਸੋ ਇਹ ਬਾਬਾ ਜੀ ਲੱਗਦੇ ਆ। ਬਾਬਾ ਜੀ, ਮਹਿਤਾ ਰੋਡ ਜਾਣਾ ਜੇ? ਮਹਿਤਾ ਰੋਡ, ਮਹਿਤੇ, ਮਹਿਤੇ।
ਮਹਿਤੇ ਜਾਣਾ ਜੀ?
ਹਾਂਜੀ।
ਮਹਿਤੇ ਤੁਸੀਂ ਆਹ ਪੁਲ ਚੜ੍ਹ ਕੇ ਨਾ ਬਾਬਾ ਜੀ।
ਹਾਂਜੀ।
ਪੁਲ ਚੜ੍ਹ ਕੇ ਤੇ ਇੱਧਰ ਨੂੰ ਤੁਸੀਂ ਮੁੜਨਾ ਜੀ।
ਅੱਛਾ।
ਮਹਿਤਾ ਰੋਡ, ਹਾਂਜੀ।
ਅੱਛਾ, ਅੱਛਾ।
ਇੱਥੋਂ ਬਾਅਦ ਕਿਲੋ, 1.5 ਕਿਲੋਮੀਟਰ।
ਅਸੀਂ ਜਾਣਾ ਅਨੰਦਪੁਰ ਸਾਹਿਬ ਨੂੰ, ਤੇ ਉੱਧਰੋਂ ਆ ਜਾਂਦਾ ਰਾਹ ਨਾ?
ਤੁਸੀਂ ਅਨੰਦਪੁਰ ਸਾਹਿਬ ਜਾਣਾ?
ਹਾਂ।
ਤੇ ਤੁਸੀਂ ਫਿਰ ਇੱਥੋਂ ਪਾਓ ਸਿੱਧਾ GT road.
ਨਹੀਂ, ਉਹ ਤੇ ਕਿਸੇ ਨੂੰ ਮਿਲਣਾ ਨਾ ਮਹਿਤੇ ਰੋਡ ਤੇ।
ਹਾਂ। ਤੇ ਕੋਈ ਗੱਲ ਨਹੀਂ, ਉਦੋਂ ਹੀ ਨਿਕਲ ਜਾਈਦਾ ਮੁੜ ਕੇ ਗਾੜੀ।
ਅੱਛਾ, ਅੱਛਾ।
ਗਾੜੀ ਮੀਤ ਨਹੀਂ।
ਅੱਛਾ, ਪਿਆਰੋ, ਠੀਕ ਹੈ, ਠੀਕ ਹੈ।
ਬਾਬਾ ਬਕਾਲਾ ਸਾਹਿਬ ਹੈ।
ਠੀਕ ਹੈ, ਠੀਕ ਹੈ। ਤੇ ਤੁਸੀਂ ਇਹਦੇ ਸਕੂਲ ਲੱਗੇ ਕਿਤੇ?
ਨਹੀਂ, ਮੈਂ ਅੱਜ ਬਾਬਾ ਜੀ, ਮੇਰਾ ਉੱਥੇ ਪਿੰਡ ਆ ਮੇਰਾ, ਮੈਂ ਉੱਧਰੋਂ ਆਇਆ। ਮੈਂ ਕਿਸੇ ਨੇ, ਤੁਹਾਡੇ ਵਰਗੇ ਸਿੰਘ ਨੇ ਕਿਸੇ ਨੇ ਮੈਨੂੰ ਸੱਦਿਆ।
ਅੱਛਾ, ਕੀ ਕਹਿੰਦੇ?
ਮੇਰੇ ਕੋਲ ਰਕਸ਼ਾ ਨਹੀਂ ਵਗਦਾ ਤੇ ਆਂਹਦੇ ਤੁਹਾਨੂੰ ਰੇਹੜੀ।
ਅੱਛਾ, ਹੈਲਪ ਵਾਸਤੇ ਬੁਲਾਇਆ ਵਾ?
ਹਾਂਜੀ, ਹੈਲਪ ਵਾਸਤੇ ਬੁਲਾਇਆ।
ਅੱਛਾ, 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 ਅੱਛਾ। ਮੈਂ ਕਿਹਾ
ਆਵੇ ਨਾ, ਆਧਾਰ ਕਾਰਡ ਮੰਗ ਕੇ।
ਅੱਛਾ, ਅੱਛਾ।
ਤੇ ਆਹ ਮੁੜ ਕੇ ਮੈਨੂੰ ਫੋਨ ਨੰਬਰ ਉਹਨਾਂ ਆਪਣਾ ਦਿੱਤਾ ਬਾਬਾ ਜੀ।
ਕੀ ਨਾਂ ਭਾਈ ਦਾ?
ਇਹ ਇੱਕ ਮਿੰਟ ਖਲੋ ਤੁਹਾਨੂੰ।
ਕਿਹਨਾਂ ਨੇ?
ਉਹ ਵੀ ਗੁਰਮੁਖ ਹੀ ਆ, ਪਿਆਰੇ ਹੀ ਆ।
ਅੱਛਾ, ਅੱਛਾ, ਮੈਂ ਤੁਹਾਨੂੰ ਵੇਖ ਕੇ ਮੈਂ ਕਿਹਾ ਖੜ੍ਹ ਜਾ, ਮੈਂ ਪੁੱਛ ਲਵਾਂ ਅਨੰਦਪੁਰ ਸਾਹਿਬ ਨੂੰ ਕਿਹੜਾ ਰਸਤਾ ਜਾ ਰਿਹਾ।
ਆਹ ਉਹਨਾਂ ਦਾ ਸ਼ਬਦ ਲੱਗਾ ਜੀ। ਉਹ ਵੀ ਤੁਹਾਡੇ ਵਰਗੇ ਗੁਰਮੁਖ ਪਿਆਰੇ ਆ।
70872। ਇਹ ਤੇ ਉਹ ਆ, ਨਿਰਵੈਰ ਭਾਈ ਦਾ ਨੰਬਰ ਆ।
ਨਿਰਵੈਰ ਭਾਜੀ ਦਾ?
ਹਾਂ।
ਉਹਨੇ ਬੁਲਾਇਆ ਮੈਨੂੰ ਬਾਬਾ ਜੀ।
ਹਾਂ, ਫਿਰ ਤੁਹਾਨੂੰ ਮਿਲ ਜਾਣਾ ਰਿਕਸ਼ਾ। ਕਾਹਤੋਂ? ਤੁਸੀਂ ਕਾਹਤੋਂ ਮੰਗਣ ਡਏ? ਕੀ ਗੱਲ ਹੋ ਗਈ? ਤੁਸੀਂ ਪਾਠੀ ਸਿੰਘ ਹੋ?
ਨਹੀਂ, ਮੈਂ ਪਾਠੀ ਸਿੰਘ ਨਹੀਂ, ਨਿਰਵੈਰ ਸਿੰਘ ਦਾ ਨੰਬਰ ਹੈ।
ਹਾਂ।
ਤੇ ਉਹਨਾਂ ਮੈਨੂੰ ਸੱਦਿਆ ਬਾਬਾ ਜੀ।
ਫਿਰ ਤੁਹਾਨੂੰ ਮਿਲ ਜੂਗਾ।
ਟਾਂਗਰੇ ਤੋਂ ਆਇਆ ਮੈਂ।
ਉਹ ਇੱਥੋਂ
ਉਹਨਾਂ ਰਾਤ ਸਵੇਰ ਦਾ ਮੈਨੂੰ ਕਿਹਾ ਵੀ ਇੱਥੇ 12 ਵਜੇ ਤੁਹਾਨੂੰ ਇੱਥੇ।
ਅੰਮ੍ਰਿਤਸਰ ਦੇ ਆ ਭਾਜੀ ਹੁਣੀ, ਅੰਮ੍ਰਿਤਸਰ ਦੇ ਆ।
ਹਾਂਜੀ, ਉਹਨਾਂ ਕਿਹਾ ਵੀ ਉਹਨਾਂ ਮੈਨੂੰ ਤੈਨੂੰ ਇੱਥੇ ਉਡੀਕੋ ਤੇ ਤੁਹਾਨੂੰ ਬੰਦਾ ਇੱਥੋਂ ਲੈ ਜਾਊਗਾ ਮੁੰਡਾ ਆ ਕੇ।
ਕੀ ਆਪਣੇ ਕੋਲ ਕੰਮ ਨਹੀਂ ਹੁੰਦਾ?
ਕੰਮ ਨਹੀਂ ਹੁੰਦਾ ਜੀ ਬਾਬਾ ਜੀ।
ਅੱਛਾ।
ਇਹਦੇ ਤੁਸੀਂ ਜਾਣ ਲਿਆ ਪਿਆਰ, ਇਹਦੇ ਪਿਆਰ ਤੁਸੀਂ ਤੇ ਨਾਂ ਦੀ ਬਣਦੇ ਆ ਤੇ।
ਅੱਛਾ।
ਮੇਰਾ ਗੁਲਾਬ ਪੇਟ ਵੱਡਾ ਬਾਬੇ ਅਟੈਕ ਹੋ ਗਿਆ ਸੀਗਾ ਤੇ ਰਕਸ਼ਾ ਵਗਦਾ ਤੇ ਉਹਨਾਂ ਕਿਹਾ ਵੀ ਤੈਨੂੰ ਰਕਸ਼ਾ ਨਹੀਂ, ਤੈਨੂੰ ਰੇਹੜੀ ਲੈ ਕੇ ਦੇਣੀ।
ਰੇਹੜੀ ਲੈ ਕੇ ਦਿੰਦੇ ਆ।
ਰੇਹੜੀ ਲੈ ਕੇ ਦੇਣੀ।
ਸਬਜ਼ੀ ਉਹ ਸਾਰਿਆਂ ਨੂੰ ਇਸ ਤਰ੍ਹਾਂ ਹੀ ਕਰਦੇ ਆ, ਸਬਜ਼ੀ ਦੀ ਰੇਹੜੀ ਦਵਾਉਂਦੇ ਆ।
ਹਾਂਜੀ। ਤੇ ਤੁਸੀਂ ਤਾਂ ਮੇਰਾ ਬਾਬਾ ਜੀ ਜਿਹੜਾ ਕਹੇ ਕਿ ਨਹੀਂ।
ਨਹੀਂ, ਮੈਂ ਤਾਂ ਚੱਲਿਆ ਅਨੰਦਪੁਰ ਸਾਹਿਬ ਤੇ ਮੈਂ ਕਿਹਾ ਚਲੋ ਵੇਖੀਏ।
ਤੁਸੀਂ ਨੰਬਰ ਵੇਖ ਲਿਆ ਨਾ ਜੀ?
ਹਾਂ, ਨੰਬਰ ਭਾਈ ਦਾ ਵਾ।
ਅੱਛਾ, ਤੇ
ਨਿਰਵੈਰ ਭਾਈ ਦਾ। ਆਣਗੇ ਜ਼ਰੂਰ, ਥੋੜਾ ਲੇਟ ਹੁੰਦੇ ਹੁੰਦੇ, ਉਹ ਜਾਣ ਕੇ ਲੇਟ ਆਉਂਦੇ ਆ।
ਉਹਨਾਂ ਮੈਨੂੰ ਕਿਹਾ ਵੀ 1, 1:30 ਵਜੇ ਤੱਕ।
ਹਾਂ, ਉਹ ਜਾਣ ਕੇ ਲੇਟ ਆਉਂਦੇ, ਉਹ ਦੇਖਦੇ ਆ ਕਿ ਬੰਦਾ ਸਬਰ ਕਰਦਾ ਕਿ ਨਹੀਂ ਕਰਦਾ।
ਠੀਕ ਹੈ ਜੀ।
ਉਹ ਆਣਗੇ ਨਾ, ਤੁਹਾਨੂੰ ਕਿੰਨੇ ਵਜੇ ਕਿਹਾ? 1 ਵਜੇ ਕਿਹਾ?
ਮੈਨੂੰ 1 ਵਜੇ ਦਾ ਟਾਈਮ ਦਿੱਤਾ।
ਫਿਰ ਉਹ 2:30, 3 ਵਜੇ ਆਣਗੇ, ਆਣਗੇ ਜ਼ਰੂਰ।
ਪਹਿਲਾਂ ਮੈਨੂੰ 12 ਵਜੇ ਕਿਹਾ ਸੀਗਾ, ਆਂਹਦੇ ਤੁਸੀਂ ਆ ਗਏ ਜੀ ਨਾ, ਤੇ ਤੁਹਾਨੂੰ 1, 1:30 ਵਜੇ ਤੱਕ ਫਿਰ।
ਬਸ ਫਿਰ ਆਊਗਾ, ਜਾਂ ਆਪ ਆਊਗਾ ਤੇ ਜਾਂ ਫਿਰ ਕਿਸੇ ਨੂੰ ਭੇਜੂਗਾ।
ਅੱਛਾ, ਤੇ ਕਿੱਥੇ ਕਰਕੇ ਮੁੜ ਕੇ ਫਿਰ ਹੁੰਦੇ ਆ?
ਰੁਕ ਜਾਓ, ਮੈਂ ਉਹਨਾਂ ਨੂੰ ਫੋਨ ਮੈਂ ਕਰਾਂ ਭਾਈ ਨੂੰ ਆਪਣੇ ਨੂੰ।
ਆਪ ਹੀ ਕਰ ਦੋ, ਉਹਨਾਂ ਕਿ ਵੀ ਜਥੇਦਾਰ ਖਲੋਤੇ ਆ, ਆਏ ਆ।
ਪੁੱਛਦਾ।
ਜੇ ਤੁਸੀਂ ਮੇਰਾ ਬਾਬਾ ਜੀ, ਤੁਸੀਂ ਮੈਨੂੰ ਖੇਡ ਹੀ ਦਿੱਤਾ।
ਨਹੀਂ, ਮੈਂ ਕਰਦਾ ਫੋਨ, ਮੈਨੂੰ ਜਾਣਦੇ ਭਾਈ ਨੂੰ।
ਠੀਕ ਹੈ ਜੀ।
ਜਾਣਦੇ ਆ।
ਉਹਨਾਂ ਕਿਹਾ ਜਥੇਦਾਰ ਤੁਹਾਨੂੰ ਉਡੀਕਣ ਡਏ ਆ।
ਕਰਦਾ।
ਇੱਥੋਂ 30 ਕਿਲੋਮੀਟਰ ਆਪਣਾ ਮੇਰਾ ਪਿੰਡ ਹੈ ਜੀ।
100?
ਨਹੀਂ, 30 ਕਿਲੋਮੀਟਰ।
30 ਕਿਲੋਮੀਟਰ, ਹਾਂ।
ਖਿਲਚੀਆਂ ਟਾਂਗਰਾ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਰਵੈਰ ਭਾਈ, ਕਿੱਦਾਂ, ਠੀਕ ਹੋ?
ਉਹਨੇ ਬੁਲਾਇਆ ਮੈਨੂੰ।
ਚੜ੍ਹਦੀ ਕਲਾ? ਨਹੀਂ ਭਾਜੀ, ਉੱਧਰ ਚੱਲਿਆ ਸੀ ਮੈਂ ਅਨੰਦਪੁਰ ਸਾਹਿਬ ਨੂੰ, ਅੱਜ ਦੁਕਾਨ ਬੰਦ ਹੈਗੀ ਆ। ਹਾਂ, ਨਹੀਂ ਨਹੀਂ, ਮੈਂ ਚੱਲਿਆ ਸੀ ਤੇ ਮੈਂ ਉੱਥੇ ਨਾ ਆਪਣਾ ਅੰਮ੍ਰਿਤਸਰ ਆ ਕੇ ਮਾੜਾ ਜਿਹਾ ਪੁੱਛਣ ਡਿਆ ਸੀ, ਇੱਕ ਨਾ ਬਾਬਾ ਜੀ ਖੜੇ ਤੁਹਾਡੀ ਵੇਟ ਕਰਨ ਦੇ ਸ਼ਾਇਦ। ਕੀ ਨਾਂ ਆਪਣਾ?
ਮੇਰਾ ਨਾਮ ਮੁਖਤਾਰ ਸਿੰਘ।
ਮੁਖਤਾਰ ਸਿੰਘ।
ਪਿੰਡ ਥੂਥੀਆਂ ਤੋਂ।
ਤੂਥੀਆਂ ਪਿੰਡ ਤੋਂ। ਕਿਸੇ ਨੇ ਬੁਲਾਇਆ ਸੀ? ਅੱਛਾ, ਆ ਰਹੇ ਹੋ। ਮੈਂ ਉੱਥੇ ਭੇਜ ਦੇਣਾ ਜੀ ਉਹਨਾਂ ਨੂੰ, ਜੇਸੀ ਵਾਲੇ ਕੋਲ ਭੇਜਦਾ ਫਿਰ। ਟਾਈਮ ਕੁ ਲੱਗ ਜਾਣਾ? ਕਹਿ ਦੇਣਾ ਇਹਨਾਂ ਨੂੰ, ਮੈਂ ਕਹਿ ਦੇਣਾ। ਠੀਕ ਹੈ, ਪਹੁੰਚ ਜਾਂਦੇ ਆ। ਕਿ ਤੁਸੀਂ ਤੇ ਆਪ ਹੀ ਕਰ ਦਿਓ ਫੋਨ ਉਹਨਾਂ ਨੂੰ। ਠੀਕ ਹੈ ਬਾਬੇ, ਇਦਾਂ ਵਾ।
ਹਾਂਜੀ।
ਉਹ ਕਹਿੰਦੇ ਜੇਸੀ ਵਾਲੇ ਕੋਲ ਪਹੁੰਚ ਜਾਓ।
ਹਾਂਜੀ।
ਜੇਸੀ ਵਾਲੇ ਕੋਲ, ਉਹਨਾਂ ਨੇ 4 ਵਜੇ ਆਣਾ, ਇਹ 3-4 ਵਜੇ ਨਾਲ।
3-4 ਵਜੇ ਦਾ?
ਹਾਂ, ਤੁਸੀਂ ਜੇਸੀ ਵਾਲੇ ਕੋਲ ਪਹੁੰਚ ਜਾਓ। ਖਜ਼ਾਨਾ ਗੇਟ ਪਹਿਲੇ ਪਹੁੰਚਿਓ, ਉੱਥੇ ਕਿਸੇ ਨੂੰ ਪੁੱਛਿਓ ਨਾਈ ਵਾਲੇ ਮੋੜ ਤੇ ਜਾਣਾ।
ਅੱਛਾ ਜੀ।
ਜੇਸੀ ਰਿਕਸ਼ੇ ਵਾਲੇ।
ਜੇਸੀ ਰਿਕਸ਼ੇ ਵਾਲੇ।
ਕੀ ਹੁੰਦਾ ਕੀ ਆਪਣੇ ਘਰ ਬਾਰ ਕਿੱਦਾਂ?
ਘਰ ਬਾਰ ਬਾਬਾ ਜੀ, ਮੁੰਡਾ ਨਸ਼ਾ ਕਰਦਾ ਵਾ ਤੇ ਘਰ ਦੀ ਛੱਡ ਕੇ ਚਲ ਗਈ ਉਹਨੂੰ।
ਵਾਹਿਗੁਰੂ। ਤੇ ਹੁਣ ਤੁਸੀਂ?
ਪੋਤਰੇ ਦੋ ਆ।
ਉਹ ਫਿਰ ਤੁਸੀਂ ਪਾਲਦੇ ਹੋਣੇ?
ਤੇ ਉਹ ਪਾਲਣ ਡਏ ਆ ਜੀ। ਇੱਕ ਪੰਜਵੀਂ 'ਚ ਪੜ੍ਹਦਾ ਤੇ ਇੱਕ ਪਹਿਲੀ 'ਚ ਆ।
ਧੰਨ ਗੁਰੂ ਰਾਮਦਾਸ।
ਤੇ ਸਵੇਰੇ ਉਹਨਾਂ ਗੱਲਬਾਤ ਕੀਤੀ ਹੈ ਤੇ ਫਿਰ ਆਂਦੇ ਵੀ ਤੁਸੀਂ ਆ ਕੇ ਆ ਜਾਓ।
ਨਿਰਵੈਰ ਭਾਈ ਨਾਲ ਸਵੇਰੇ ਸਵੇਰੇ ਗੱਲਬਾਤ ਹੋਈ ਆ।
ਹਾਂਜੀ, ਹਾਂਜੀ।
ਤੇ ਤੁਹਾਨੂੰ ਪਤਾ ਉਹ ਦੇ ਦਿੰਦੇ ਆ ਭਾਈ ਨੂੰ?
ਹਾਂ, ਹਾਂਜੀ, ਹਾਂਜੀ।
<laughs> ਕਦੀ ਮਿਲੇ ਉਹਨਾਂ ਨੂੰ?
ਮੇਰੇ ਰਿਸ਼ਤੇਦਾਰਾਂ ਨੂੰ ਦਿੱਤਾ ਬਾਬਾ ਜੀ, ਮੇਰੀ ਭੈਣ ਵਿਆਹੀ ਆ ਇਹ ਮਕਬੂਲਪੁਰੇ।
ਜਿਹੜੇ ਮੋੜ ਦੇ ਉੱਤੇ ਹੀ ਆ ਰਿਕਸ਼ੇ ਵਾਲੇ, ਇੱਕੋ ਹੀ ਆ। ਚਲੋ ਠੀਕ ਆ ਪਿਆਰਿਓ।
ਵਾਹਿਗੁਰੂ।
ਚਲੋ ਬਾਈ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਠੀਕ ਹੈ ਜੀ, ਧੰਨਵਾਦ। ਸੋ ਬਾਬਾ ਜੀ ਜਿਹੜੇ ਆ, ਆਏ ਨਹੀਂ ਹਜੇ, ਆ ਰਹੇ ਨੇ।
ਆਓ ਜੀ।
ਹਾਂਜੀ ਪਿਆਰਿਓ, ਪਛਾਣਿਆ ਕਿ ਨਹੀਂ?
ਕੋਈ ਪਛਾਣ ਲਿਆ ਜੀ, ਪਛਾਣ ਲਿਆ, ਪਛਾਣ ਲਿਆ।
ਮੈਂ ਹੀ ਤੁਹਾਨੂੰ ਝੂਠ ਬੋਲਿਆ ਸੀ।
ਨਹੀਂ, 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 ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਾਬਾ, ਸਭ ਤੋਂ ਪਹਿਲੇ ਤਾਂ ਗਲਤੀ, ਗਲਤੀ ਲਈ ਮਾਫੀ।
ਇਹ ਸਤਿਗੁਰ ਦਾ ਨਹੀਂ, ਨਹੀਂ, ਮਾਫੀ ਨਹੀਂ ਆ।
ਤੇ ਪਤਾ ਅਸੀਂ ਦੇਖਦੇ ਪਏ ਸੀ ਕਿ ਤੁਹਾਡੇ 'ਚ ਸਬਰ ਕਿੰਨਾ, ਸ਼ੁਕਰ ਕਿੰਨਾ, ਠੀਕ ਆ ਜੀ।
ਇਹ ਸਤਿਗੁਰ ਦਾ ਹੁਕਮ ਆ, ਕੋਈ ਗੱਲ ਨਹੀਂ ਆ। ਵਾਹਿਗੁਰੂ। ਵਾਹਿਗੁਰੂ।
ਤੁਹਾਨੂੰ ਰੇਹੜੀ ਦੀ ਲੋੜ ਹੈਗੀ ਵੀ ਹੈ ਕਿ ਨਹੀਂ ਹੈਗੀ, ਅਸੀਂ ਦੇਖਣਾ ਹੁੰਦਾ।
ਵਾਹਿਗੁਰੂ। ਕੋਈ ਗੱਲ ਨਹੀਂ।
ਤਾਂ ਕਰਕੇ ਅਸੀਂ ਝੂਠ ਬੋਲਿਆ ਸੀ ਕਿ ਕੋਈ ਹੋਰ ਆ ਤੇ ਮੈਂ ਤਾਂ ਕੋਈ ਹੋਰ ਆ।
ਨਹੀਂ, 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 ਝੂਠ ਨਹੀਂ, ਕੋਈ ਗੱਲ ਨਹੀਂ, ਸੱਚ ਹੈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਸਤਿਗੁਰ ਦਾ ਪਿਆਰ ਹੈ।
ਤੇ ਬਾਬਾ ਜੀ, ਉਹ ਤੁਹਾਡੀ ਰੇਹੜੀ ਆ ਜੀ, ਉਹ ਦੇਖੋ ਸਾਹਮਣੇ, ਠੀਕ ਆ ਜੀ। ਉਹ ਮੁੰਡਾ ਘੁਮਾਣ ਡਿਆ, ਮਾੜਾ ਜਿਹਾ ਚਲਾ ਕੇ ਵੇਖੋ। ਹਾਂ।
ਇਹੋ ਹੀ ਪਿਆਰੇ ਮੈਨੂੰ ਮਿਲੇ ਸੀ ਉੱਥੇ। ਇਹੋ ਹੀ, ਇਹੋ ਹੀ।
ਮੈਂ ਹੀ ਮਿਲਿਆ ਸੀ ਤੇ ਮੈਂ ਹੀ ਝੂਠ ਬੋਲਿਆ ਸੀ।
ਇਹ ਝੂਠ ਨਹੀਂ ਹੁੰਦਾ ਜੀ, ਇਹ ਸੱਚ ਹੀ ਹੁੰਦਾ।
ਮੈਂ ਹੀ ਝੂਠ ਬੋਲਿਆ ਸੀ। ਤੇ ਬਾਬਾ ਜੀ, ਇਹ ਰੇਹੜੀ ਤਿਆਰ ਹੈ, ਇਹ ਤੁਹਾਡੇ ਗੁਰੂ ਵੱਲੋਂ ਤੁਹਾਨੂੰ ਦਿੱਤੀ ਗਈ ਹੈ।
ਵਾਹਿਗੁਰੂ।
ਠੀਕ ਹੈ ਜੀ, ਗੁਰੂ ਸਾਹਿਬ ਨੇ ਅਸੀਂ ਤੁਹਾਨੂੰ ਕੁਛ ਨਹੀਂ ਦਿੱਤਾ ਹੈਗਾ।
ਵਾਹਿਗੁਰੂ।
ਤੇ ਬਾਕੀ ਉੱਥੇ ਜਿਹੜਾ ਮੈਂ ਤੁਹਾਡਾ ਝੂਠ ਬੋਲਿਆ, ਉਹਦੇ ਲਈ ਮੈਂ ਤੁਹਾਡੇ ਮੰਗਦਾ।
ਨਹੀਂ, ਨਹੀਂ, ਮਾਫੀ ਇਹ ਠੀਕ।
ਹੁਣ ਮਾੜਾ ਜਿਹਾ ਥੋੜਾ ਜਿਹਾ ਤੁਸੀਂ ਚਲਾ ਕੇ ਇੱਕ ਵਾਰੀ ਮਾੜਾ ਜਿਹਾ ਰੌਂਡ ਮਾਰ ਕੇ ਆਓ ਕਿ ਠੀਕ ਚੱਲਦੀ ਹੈ।
ਇੱਧਰ
ਇੱਧਰ ਨੂੰ ਲੈ ਜਾਓ, ਘੁੰਮ ਕੇ ਆਓ ਮਾੜਾ ਜਿਹਾ। ਠੀਕ। ਸੋ ਬਜ਼ੁਰਗ ਆ ਗਏ ਆ। ਬੜੀ ਦੌੜਦੀ ਆ ਤੇ ਇਹਦੇ ਵੱਟ ਕੱਢਦੇ ਆ ਤੇ।
ਮੈਂ ਤੇ ਇੰਨਾ ਕਦੀ ਤੇਜ਼ ਕਿਸੇ ਨੂੰ ਚੱਲਦੇ ਵੇਖਿਆ ਨਹੀਂ ਹੈ ਪਿਆਰਿਓ।
ਇਹ ਸਤਿਗੁਰ ਦਾ ਹੁਕਮ ਹੁੰਦਾ ਜੀ।
ਠੀਕ ਹੈ ਜੀ, ਬਿਲਕੁਲ ਬ੍ਰਾਂਡ ਨਿਊ ਆ, ਹਲਕੀ ਫੁਲਕੀ, ਹਲਕੀ ਫੁਲਕੀ ਆ।
ਕੋਈ ਨਹੀਂ, ਠੀਕ।
ਠੀਕ ਹੈ ਜੀ, ਬਿਲਕੁਲ ਬ੍ਰਾਂਡ ਨਿਊ ਆ।
ਠੀਕ ਹੈ ਜੀ।
ਇਹਦੇ ਨਾਲ ਤੁਹਾਡਾ ਕੰਮ ਕਾਰ ਸੌਖਾ ਹੋ ਜਾਣਾ।
ਵਾਹਿਗੁਰੂ, ਇਹ ਤੁਹਾਡਾ ਪਿਆਰ ਆਸ਼ੀਰਵਾਦ ਆ।
ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਹੁਕਮ ਹੈ ਜੀ, ਅਸੀਂ ਕਿਸੇ ਜੋਗੇ ਨਹੀਂ।
ਇਹ ਫਿਰ
ਤੁਹਾਡਾ ਵਾ। ਤੇ ਇੱਕ ਨਾ ਹੋਰ ਤੁਹਾਨੂੰ ਚੀਜ਼ ਦੇਣੀ ਆ।
ਹਾਂਜੀ।
ਛੋਟੀ ਜਿਹੀ। ਹਾਂ, ਧੰਨ ਗੁਰੂ ਰਾਮਦਾਸ ਜੀ। ਤੇ ਬਾਬਾ ਜੀ, ਇਹ ਹੈਗੇ ਆ ਸਬਜ਼ੀ ਆ ਤੁਹਾਡੇ ਵਾਸਤੇ, ਠੀਕ ਆ ਜੀ। ਇਹ ਤੁਸੀਂ ਹੁਣ ਸਬਜ਼ੀ ਵੀ ਵੇਚਣੀ ਨਾਲ ਨਾਲ, ਠੀਕ ਆ ਜੀ।
ਵਾਹਿਗੁਰੂ।
ਪਿਆਰਿਓ,
ਇਹ ਨਾ ਕਿਤੇ ਦਰਸ਼ਨ ਤੁਹਾਡਾ ਕਿਤੇ ਕਰਾਂਗੇ, ਐਤਵਾਰ ਸੇਵਾ ਹੋਈ ਦੀ ਆ।
ਨਹੀਂ, ਨਹੀਂ, ਦਰਸ਼ਨ ਗੁਰੂ ਰਾਮਦਾਸ ਪਾਤਸ਼ਾਹ ਦੇ ਸਾਡੇ ਨਹੀਂ, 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 ਦਰਸ਼ਨ ਇਹ ਤੁਸੀਂ ਹੁਣ ਵੇਚਣਾ।
ਲੋਹਾਂ ਦੀ ਹੋਈਦਾ।
ਓ ਪਿਆਰਿਓ, ਨਾ, ਨਾ, ਨਾ ਵੀਰੇ, ਨਾ, ਨਾ। ਕਿੱਦਾਂ, ਠੀਕ ਹੈ? ਚੜ੍ਹਦੀ ਕਲਾ।
ਬੜੇ ਮਨ ਤਰਸਣ ਡਿਆ ਸੀ ਭਾਈ ਤੁਹਾਡੇ ਦਰਸ਼ਨ ਕਰਨ ਨੂੰ।
ਵਾਹਿਗੁਰੂ, ਵਾਹਿਗੁਰੂ। ਨਹੀਂ, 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 ਨਹੀਂ।
ਰੋਜ਼।
ਨਹੀਂ, ਨਹੀਂ, ਧੰਨਵਾਦ ਵੀਰੇ।
ਤੇ ਇੰਨਾ ਭਾਈ ਤਰਸਣ ਡਿਆ ਸੀ ਨਾ ਤੁਹਾਨੂੰ ਵੇਖਣ।
ਨਹੀਂ, ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ ਵੀਰੇ। ਠੀਕ ਆ। ਨਾ, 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 ਨਾ ਵੀਰੇ, ਐ ਨਾ ਕਰੀਂ, ਇੰਜ ਨਾ ਕਰੀਂ, ਇੰਜ ਨਾ ਕਰੀਂ, ਇੰਜ ਨਾ ਕਰੀਂ।
ਮੈਂ ਕਹਿੰਦਾ ਘਰ ਘਰ ਹੋ ਭਾਈ ਤੁਸੀਂ।
ਨਹੀਂ, ਨਹੀਂ, ਆਪਣੇ ਪੰਜਾਬੀਆਂ ਦੀ ਬਾਂਹ ਫੜਨੀ ਆਪਾਂ। ਹੋਰ ਵੀਰੇ, ਠੀਕ ਆ?
ਬਸ ਕਿਰਪਾ ਤੁਹਾਡੀ।
ਨਹੀਂ, ਸ਼ੁਕਰ ਆ ਤੁਹਾਡਾ ਪਿਆਰ ਆ।
ਤੇ ਮਹਾਰਾਜ ਦੇ ਦਰਸ਼ਨ ਹੋ ਗਏ।
ਨਹੀਂ, ਨਹੀਂ, ਸ਼ੁਕਰ ਆ, ਸ਼ੁਕਰ ਆ ਵੀਰੇ, ਧੰਨਵਾਦ। ਚਲੋ ਠੀਕ ਆ ਭਾਈ, ਪਾਣੀ ਪੀਏਗਾ?
ਨਹੀਂ, ਨਹੀਂ, ਮੈਂ ਸਵਾਰੀ ਲੈ ਕੇ।
ਅੱਛਾ, ਅੱਛਾ, ਆਟੋ
ਮੈਂ ਆਪਣਾ। ਰੋਜ਼ ਵੇਹਨਾ ਇੱਥੇ ਬੋਲਟ ਲੱਗਾ ਹੋਵੇ ਤੁਹਾਡਾ, ਰੋਜ਼ ਵੇਹਨਾ ਬੋਲਟ ਲੱਗਾ ਹੋਵੇ ਭਾਈ ਦਾ।
ਹਾਂ, ਹਾਂ।
ਤੇ ਭਾਈ ਦੇ ਦਰਸ਼ਨ ਕਰਨੇ ਆ।
ਨਹੀਂ, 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 ਫਿਰ ਕੋਈ ਨਾ, ਤੂੰ ਹੋ ਜਾ ਵਿਹਲਾ ਕਿਸੇ ਦਿਨ ਆ ਜੀਂ, ਫਿਰ ਆਪਾਂ ਇੱਥੇ ਮਿਲਦੇ ਆਂ, ਬਹਿਨੇ ਆਂ, ਠੀਕ ਹੈ?
ਤੁਹਾਨੂੰ ਫੋਨ ਕਰਾਂਗਾ।
ਚਲੋ ਠੀਕ ਹੈ ਵੀਰੇ, ਵਾਹਿਗੁਰੂ ਖਾਲਸਾ, ਵਾਹਿਗੁਰੂ
ਐਤਵਾਰ ਫਿਰ ਆਪਾਂ ਸੇਵਾ ਤੇ ਲੋਹਾਂ ਦੀ ਹੋਈਦਾ।
ਬਾਬਾ ਜੀ, ਆਪਾਂ ਮਿਲਾਂਗੇ ਸੇਵਾ ਤੇ, ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਮਿਲਣਾ।
ਨਹੀਂ, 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 ਮੇਰਾ ਤੁਸੀਂ ਨਾਲ ਨੰਬਰ ਲੈ ਲਿਆ ਨਾ ਨੰਬਰ?
ਮੇਰੀ ਇੱਕ ਬੇਨਤੀ ਸੁਣੋ।
ਕੋਈ ਨਹੀਂ,
ਮੈਂ ਤੁਹਾਡਾ ਨੰਬਰ ਸੇਵ ਨਹੀਂ ਕੀਤਾ।
ਕੋਈ ਨਹੀਂ, ਕਰ ਲਓ, ਕੋਈ ਗੱਲ ਨਹੀਂ।
ਨਹੀਂ, ਮੈਂ ਨਹੀਂ ਕਰਨਾ। ਇਹ ਪਤਾ ਕੀ ਹੋ ਜਾਂਦਾ, ਇਹ
ਕਿਤੇ ਤੁਹਾਨੂੰ ਕਿਤੇ ਦਾਲ ਫੁਲਕਾ ਕਿਤੇ ਪਿਆਰ ਦਾ, ਸਤਿਗੁਰ ਦਾ।
ਬਾਬਾ ਜੀ, ਮੈਂ ਕਹਿੰਦਾ ਅਸੀਂ ਮਿਲ ਪੈਣਾ, ਜਦੋਂ ਗੁਰੂ ਰਾਮਦਾਸ ਨੇ ਮਿਲਾਇਆ, ਅਸੀਂ ਮਿਲ ਪੈਣਾ।
ਠੀਕ ਹੈ ਜੀ।
ਬਾਕੀ ਨਾ ਤੁਹਾਡੇ ਕੋਲ ਮੇਰਾ ਨੰਬਰ, ਨਾ ਮੇਰੇ ਕੋਲ ਤੁਹਾਡਾ। ਇਹ ਗੁਰੂ ਰਾਮਦਾਸ ਦਾ ਇੱਕ ਨੰਬਰ ਪੱਕਾ ਹੀ ਆਪਣੀ ਡਾਇਰੀ 'ਚ ਸੇਵ ਕਰ ਲਓ।
ਜਿਹਨੂੰ ਕਹਿੰਦੇ ਕਿ ਨਹੀਂ ਜੱਟ ਜ਼ਿਮੀਂਦਾਰ ਸੇਵਾ, ਹਾਂ। ਉਹ ਵੀ ਸੰਗਤ ਦੀ ਸੇਵਾ ਆਪਣੇ ਕੋਲ ਆ। ਇੱਥੇ ਐਤਵਾਰ ਟਰਾਲੀ ਸਾਡੀ 35 ਸਾਲ ਹੋ ਗਏ ਬਾਬਾ ਜੀ।
ਠੀਕ ਹੈ, ਤੁਸੀਂ ਹੁਣ ਨਾ
ਆਪਣੀ ਮੈਨੇਜਰ ਟਰਾਲੀ ਜਿਹੜੇ ਨਾ ਸਾਡੀ ਸਿਰਫ ਅੰਮ੍ਰਿਤਸਰ ਦੇ ਵਿੱਚ।
ਠੀਕ ਹੈ।
ਦਰਬਾਰ ਸਾਹਿਬ 'ਚ ਟਰਾਲੀ, ਆਪਣੀ ਟਰਾਲੀ ਲੈ ਕੇ
ਬਾਬਾ ਜੀ, ਸੇਵਾ ਉਹ ਜਿਹੜੀ ਕਿਸੇ ਗਰੀਬ ਨੂੰ ਭਾਵੇ।
ਵਾਹਿਗੁਰੂ, ਠੀਕ ਹੈ।
ਟਰਾਲੀਆਂ ਭਰ ਕੇ ਲੰਗਰ ਲਾਣੇ ਕੋਈ ਸੇਵਾ ਨਹੀਂ।
ਨਹੀਂ, ਨਹੀਂ, ਨਹੀਂ।
ਪਹਿਲੀ ਚੀਜ਼। ਦੂਜੀ ਚੀਜ਼, ਰੱਬ ਨੂੰ ਬਿਲਡਿੰਗਾਂ 'ਚ ਨਹੀਂ ਲੱਭਿਆ ਜਾ ਸਕਦਾ, ਰੱਬ ਨੂੰ ਇਨਸਾਨਾਂ 'ਚ ਲੱਭਿਆ ਜਾ ਸਕਦਾ, ਜਿਹੜਾ ਅਸੀਂ ਲੱਭਦੇ ਆਂ।
ਠੀਕ ਹੈ ਜੀ।
ਲੰਗਰ ਲਾਣੇ ਜਗ੍ਹਾ ਜਗ੍ਹਾ, ਉਹ ਸੇਵਾ ਨਹੀਂ।
ਪਰਖ ਲਿਆ ਵੀ ਤੁਸੀਂ ਉੱਥੇ ਪਰਖ ਕੇ ਤੇ ਫੇਰ ਮੇਰੇ ਅਗਾੜੀ ਫੇਰ ਜੇ।
ਬਸ, ਹਾਂ, ਇਹਨੂੰ ਕਹਿੰਦੇ ਗੁਰੂ ਰਾਮਦਾਸ ਪਾਤਸ਼ਾਹ ਦੀ, ਜੋ ਮਹਾਰਾਜ ਚਾਹੁੰਦੇ ਆ ਕਿਸੇ ਗਰੀਬ ਦਾ ਭਲਾ ਹੋਵੇ।
ਇਹਨੂੰ ਦਰਸ਼ਨ ਵਾਹਿਗੁਰੂ।
ਚਲੋ ਬਾਕੀ ਪਿਆਰਿਓ, ਤੁਸੀਂ ਆਪਣਾ ਕੰਮ ਕਰੋ। ਨਹੀਂ, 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 ਆਪਣਾ ਕਿਰਤ ਕਰੋ।
ਠੀਕ ਹੈ।
ਤੇ ਬਾਕੀ ਤੁਹਾਨੂੰ ਦੇਣ ਵਾਲੇ ਤੁਹਾਡੇ ਗੁਰੂ, ਗੁਰੂ ਰਾਮਦਾਸ ਪਾਤਸ਼ਾਹ। ਠੀਕ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਛੁੱਟੀਆਂ ਜੀ, ਠੀਕ ਹੈ ਪਿਆਰਿਓ, ਫਿਰ ਕਦੀ ਮਿਲਾਂਗੇ। ਠੀਕ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।